ਇਹ ਕੀ ਕਰਦੇ ਬਹਿੰਦੇ ਆ, ਕਦੀ ਕੋਈ ਕਹਿੰਦੇ ਕਿਸ਼ਤੀ 'ਚ ਤੇਲ ਮੁੱਕ ਗਿਆ, ਕਦੀ ਕਹਿੰਦੇ ਕੁਝ ਹੋ ਗਿਆ।
ਕੁਝ ਨਹੀਂ ਕਰਦੇ
ਇਹ ਮਗਰ ਲੈ ਕੇ ਕੀ ਆਏ ਫਿਰ?
ਉਹ ਪਿੰਡਾਂ ਨੂੰ ਨਹੀਂ ਜਾਂਦੇ, ਜਾਂਦੇ ਇੱਧਰ ਨੂੰ ਜਿੱਧਰ ਨੂੰ ਕੋਈ ਵੀ ਨਹੀਂ ਹੈਗਾ।
ਉਹ ਤੁਹਾਨੂੰ ਮੈਂ ਉਹ ਡੇਰਾ ਦਿਖਾ ਦੋ ਨਾ ਅੱਗੇ, ਮੰਜੀ ਤੇ ਬਿਠਾ ਕੇ ਉਹਨਾਂ ਬੀਬੀ ਲੈਂਦੀ ਜੇ। ਅਸ ਆ ਅੱਗੇ ਡੇਰਾ ਹੁਣੇ ਤੁਹਾਨੂੰ ਬੰਦੇ ਵੀ ਮਿਲਾ
ਹੁਣ ਪਿੰਡ 'ਚ ਦਵਾਈਆਂ ਦੇਵਣੀਆਂ ਯਾਰ, ਨਾਲ ਹੈਲਪ ਤੇ ਕਰੋ, ਤੁਹਾਡਾ ਕਿਹੜਾ ਤੇਲ ਲੱਗਣ ਡਿਆ।
ਤੁਸੀਂ ਪਿੰਡ ਦਵਾਈ ਪਹੁੰਚਾਉਣੀ ਆ ਨਾ?
ਮੇਰੀ ਗੱਲ ਸੁਣ, ਜੇ ਆਏ ਨਾ, ਜੇ ਆਏ
ਦਵਾਈਆਂ ਆਪਣੀਆਂ ਚੱਕ ਕੇ ਅੱਗੇ ਆਪਣੇ ਪਿੰਡ ਦੇ ਬੰਦਿਆਂ ਨੇ ਬੇੜੀ ਆਪਣੀ ਪਰਸਨਲ ਰੱਖੀ ਹੈ, ਉਹਦੇ ਨਾਲ ਅੱਗੇ ਪਹੁੰਚਾਓ, ਠੀਕ ਹੈ?
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਅਜਨਾਲੇ ਲਾਗੇ ਜਿਹੜਾ ਘੋਨੇਵਾਲ ਪਿੰਡ ਆ, ਉੱਥੇ ਖੜੇ ਆ। ਆ ਐਨਡੀਆਰਐਫ ਦੀ ਟੀਮਾਂ ਆਈਆਂ, ਦੇਖ ਲਓ ਵੀ ਐਨਡੀਆਰਐਫ ਇੰਡੀਆ ਆ, ਸਰਕਾਰੀ ਟੀਮਾਂ ਆਈਆਂ ਜੀ। ਦੇਖੋ ਇਹਨਾਂ ਦੀਆਂ ਬੇੜੀਆਂ, ਇੱਧਰ ਮੇਰਾ ਭਰਾ ਦਿਖਾ ਦਿਓ, ਉਹ ਲੱਗੀਆਂ ਨੇ।
ਖਾਲੀ ਲੱਗੀ ਆ ਜੇ।
ਖਾਲੀ ਬੇੜੀਆਂ ਲੱਗੀਆਂ ਆ। ਪਿੰਡ ਵਾਲੇ ਪਿੰਡ ਵਾਲੇ ਤਰਲੇ ਲੈ ਰਹੇ ਆ। ਪਿੰਡ- ਕੀ ਦਿਖਾਓ, ਦਿਖਾਓ, ਕਿੱਥੇ ਦਿਖਾਉਣਾ? ਪਿੰਡ ਵਾਲੇ ਤਰਲੇ ਲੈ ਰਹੇ ਆ। ਆਹ ਬੰਦਿਆਂ ਨੇ, ਆਹ ਬਜ਼ੁਰਗ ਇੱਧਰ ਦੇਖੋ, ਆਹ ਪਿੰਡ ਦੇ ਬਜ਼ੁਰਗ ਆ, ਆਹ ਪਿੰਡ ਦੇ ਬਜ਼ੁਰਗ ਆ।
ਤੈਨੂੰ ਵਾਰੀ ਦੇਨੇ ਆ, ਤੈਨੂੰ ਵਾਰੀ ਦੇਨੇ ਆ। ਅਸੀਂ ਬਜ਼ੁਰਗ ਪਿੰਡ ਦੇ, ਸਾਨੂੰ ਇੱਕ ਵੀਹ ਕਰਮਾਂ ਇਹ ਬੇੜੀ ਨਹੀਂ ਦਿੰਦੇ।
ਘੋਨੇਵਾਲ ਪਿੰਡ, ਘੋਨੇਵਾਲ ਪਿੰਡ ਆਹ ਕੌਣ ਆ?
ਸਾਡਾ ਰਫਲ ਸਾਡੀ ਅੰਦਰ ਆ, ਸਾਡਾ ਸੋਨਾ ਅੰਦਰ ਆ।
ਆਹ ਘੋਨੇਵਾਲ ਪਿੰਡ ਨਹੀਂ ਆ?
ਕਿਉਂ ਨਹੀਂ ਦਿੰਦੇ? ਇਹ ਬੁੱਢੀਆਂ ਵੇਖ
ਆਹ ਕੌਣ ਆ? ਆਹ ਸਰਕਾਰੀ ਟੀਮਾਂ ਲੱਗੀਆਂ, ਸਾਰੇ ਬੰਦੇ ਦੀ ਸ਼ਕਲਾਂ ਦਿਖਾਓ। ਆਹ ਸਾਰੇ ਬੰਦੇ ਦੀ ਸ਼ਕਲਾਂ ਦਿਖਾਓ ਇਹਨਾਂ ਦੀਆਂ। ਆਹ ਦਿਖਾਓ ਇਹਨਾਂ ਦੀਆਂ, ਆਹ ਦਿਖਾਓ, ਦਿਖਾਓ। ਟੀਮਾਂ ਲੱਗੀਆਂ, ਪਿੰਡ ਦੇ ਲੋਕ ਜਾਂ ਜਿਹੜੀਆਂ ਧਾਰਮਿਕ ਸੰਸਥਾਵਾਂ, ਜਿਹੜੀਆਂ ਪਿੰਡ ਦੀ ਟੀਮਾਂ ਬਣੀਆਂ, ਉਹ ਬੰਦੇ ਮਦਦ ਕਰਨ ਦੇ ਆ, ਪਰ ਇਹ ਸਰਕਾਰੀ ਟੀਮਾਂ ਕੋਈ ਮਦਦ ਨਹੀਂ ਕਰਨ ਡੀਆਂ।
ਪ੍ਰਾਈਵੇਟ ਬੇੜੀ ਕੋਈ ਜਾਣ ਆ।
ਇਹਨਾਂ ਚਿਹਰਾ ਦਿਖਾਓ ਇਹਨਾਂ ਦਾ।
ਇਹ ਤਿੰਨ ਘੰਟੇ ਸਾਨੂੰ ਇੱਥੇ ਆਏ ਹੋਏ ਆ, ਇੱਥੇ ਬੈਠੇ ਰਮਾਨ ਨਾਲ। ਇਹਨਾਂ ਜਾਣ ਪੂਰੇ ਨਾਲ।
ਇੱਧਰ ਕੀ ਬਾਈ, ਇੱਧਰ ਆ, ਇੱਧਰ ਆ।
ਆਹ ਨੈਸ਼ਨਲ ਮੀਡੀਆ ਲਿਆਂਦਾ, ਇੱਦਾਂ ਦੀ ਗੱਲ ਥੋੜਾ।
ਆਹ ਨੈਸ਼ਨਲ ਮੀਡੀਆ ਦਿਖਾਓ ਵੀ, ਦਿਖਾਓ ਜੀ, ਇੱਧਰ ਕਰੋ ਵੀ, ਦਿਖਾਓ ਨੈਸ਼ਨਲ ਮੀਡੀਆ।
ਨੈਸ਼ਨਲ ਮੀਡੀਆ ਆਇਆ ਇੱਦਾਂ ਥੋੜਾ।
ਇੱਕੋ ਪ੍ਰਾਈਵੇਟ ਜਾਣ ਹੀ ਉਹ
ਇੱਧਰ ਕਰੋ ਵੀ, ਜਲੂਸ ਕੱਢਿਆ ਰਹੀ ਇਹਨਾਂ ਦਾ।